ਗਰਲਫ੍ਰੈਂਡ ਹੈਗੀ?
ਹਾਂਜੀ, ਹੈਗੀ ਹੈ ਜੀ।
ਮਤਲਬ ਆ ਦੇਖੋ ਵੀ ਪਹਿਲਾ ਬੰਦਾ ਆ ਜਿਹਨੇ ਕੈਮਰੇ ਅੱਗੇ ਐਕਸੈਪਟ ਕੀਤਾ ਕਿ ਗਰਲਫ੍ਰੈਂਡ ਹੈਗੀ ਆ। ਅੱਛਾ, ਕਿੰਨੇ ਸਾਲ ਤੋਂ ਰਿਲੇਸ਼ਨ ਹੈ ਕਿ ਨਵਾਂ ਨਵਾਂ ਹੋਇਆ ਹੈ?
ਨਵਾਂ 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 ਪਿਆਰ ਹੋਇਆ ਏ।
ਨਹੀਂ ਮੈਮ, ਸਹੀ ਚ ਪੰਜ ਸਾਲ ਹੋ ਗਏ ਮੈਨੂੰ ਜੀ।
ਪੰਜ ਸਾਲ ਹੈ, ਮਤਲਬ ਇੰਨੇ ਜ਼ਿਆਦਾ ਸੀਰੀਅਸ ਹੋ?
ਹਾਂਜੀ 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 ਪੂਰੇ ਸੀਰੀਅਸ ਹੈ ਜੀ।
ਚਲੋ ਚਾ- ਵੀ ਅੱਗੇ ਚਾਹੁੰਦੇ ਹੋ ਵੀ ਸਾਡਾ ਵਿਆਹ ਹੋ ਜਾਈਏ ਕਿ ਉਦਾਂ ਹੀ ਹੈ?
ਨਹੀਂ ਨਹੀਂ, ਵਿਆਹ ਵਾਲੀ ਗੱਲ ਹੈ ਪੂਰੀ, ਵਿਆਹ ਕਰਾਂਗੇ ਜੀ।
ਵਿਆਹ ਵਾਲੀ ਗੱਲ ਹੈ।
ਹਾਂਜੀ ਹਾਂਜੀ, ਘਰ ਦੱਸ ਰੱਖਿਆ ਜੀ।
ਚਲੋ ਹੁਣ ਦੇਖਦੇ ਹਾਂ ਬਾਕੀ ਮੁੰਡੇ ਦੇ ਵਿੱਚ ਗਟਸ ਹੈਗੇ ਵੀ ਉਹਨਾਂ ਐਕਸੈਪਟ ਕਰਨਗੇ ਵੀ ਉਹਨਾਂ ਦੀ ਗਰਲਫ੍ਰੈਂਡ ਹੈਗੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਵੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਜਿਵੇਂ ਕਿ ਤੁਹਾਡੀ ਗਰਲਫ੍ਰੈਂਡ ਹੈਗੀ ਹੈ?
ਨਾ ਜੀ।
ਚਾਂਸ ਹੈਗੇ ਬਣਾਉਣ ਬਣਨ ਦੇ?
ਨਾ ਜੀ।
ਨਹੀਂ ਬਣਾਣੀ, ਸੰਨਿਆਸੀ ਹੋ?
ਸੰਨਿਆਸੀ ਨਹੀਂ, ਬਸ ਬੰਦਾ ਸਵਾਦ ਦਾ ਹੋਣਾ ਚਾਹੀਦਾ।
ਅੱਛਾ,
ਜਦੋਂ ਤੱਕ ਸਵਾਦ ਦਾ ਨਹੀਂ ਲੱਭਦਾ ਉਦੋਂ ਤੱਕ ਐਵੇਂ ਥੋੜ੍ਹੀ ਜਿਹੀ ਮਰਜ਼ੀ।
ਕਿੱਦਾਂ ਦਾ ਸਵਾਦ ਚਾਹੀਦਾ ਹੈ ਸਾਨੂੰ ਵੀ ਦੱਸੋ।
ਇਹ ਦੱਸਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਦੱਸਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ।
ਹਾਂ,
ਇਹ ਇੰਟਰੋਵਰਟ ਆ ਸਾਡਾ ਜੀ।
ਅੱਛਾ ਠੀਕ ਹੈ। ਯਾਰ ਚਲੋ, ਤੁਸੀਂ ਮੈਨੂੰ ਮੁਝ- ਸ਼ਕਲੋਂ ਪੜਾਕੂ ਲੱਗ ਰਹੇ ਹੋ ਕਿ ਮੈਨੂੰ ਹੀ ਭੁਲੇਖਾ ਲੱਗ ਰਿਹਾ?
ਭੁਲੇਖਾ,
ਭੁਲੇਖਾ ਲੱਗ ਰਿਹਾ।
ਸਭ ਭੁਲੇਖੇ।
ਕੀ ਕੀ ਕਹਿ ਰਹੇ ਹੋ?
ਨੰਬਰ ਬਹੁਤ ਚੰਗੇ ਆਉਂਦੇ ਮੁੰਡੇ ਦੇ।
ਵਾਲੇ ਵਾਲੇ ਮੁੰਡਾ ਪੜਾਕੂ ਆ ਪੂਰਾ ਪੂਰਾ ਕੇ।
ਅੱਛਾ ਅੱਛਾ
ਹਾਂ,
ਅੱਛਾ, ਇਹ ਦੱਸੋ ਪੰਜਾਬ ਦਾ ਜਿਹੜਾ ਆ ਰਾਜ ਪੰਛੀ ਕਿਹੜਾ ਆ?
ਮੋਰ।
ਮੋਰ ਹੈ? ਪੱਕੀ ਗੱਲ ਹੈ?
ਉਹ
ਪੱਕੀ ਪੱਕੀ
ਪੱਕੀ ਹੈ?
ਇੰਡੀਆ ਦਾ ਬਾਈ।
ਪੱਕੀ ਪੱਕੀ।
ਪੱਕੀ ਹੈ?
ਮ- ਬਾਜ
ਨਹੀਂ, ਬਾਜ ਆ।
ਬਾਜ ਹੈ।
ਬਾਜ।
ਓ ਸੌਰੀ ਸੌਰੀ ਸੌਰੀ।
ਉਹ
ਉਹ
ਓ ਕਿੰਨੇ ਕੀ
ਬਾਜਾਂ ਵਾਲੇ
ਤੂੰ ਤਾਂ ਕੁੱਕੜ ਦਾ ਨਹੀਂ ਕਹਿੰਦਾ ਸੀ ਵੱਡਾ।
ਅਸੀਂ ਤਾਂ ਇਹਨੂੰ ਦੱਸਿਆ, ਆਹ ਤੇ ਕੁੱਕੜ ਕਹੀ ਜਾਂਦਾ ਸੀ।
ਓਏ ਮੈਂ ਓਏ ਉਹ ਤਾਂ ਓਏ ਉਹ ਤਾਂ
ਹਾਂ,
ਅਸੀਂ ਤਾਂ ਇਹਨੂੰ ਦੱਸਿਆ, ਕਹਿੰਦਾ ਨਹੀਂ ਮੋਰ ਆ,
ਮੈਨੂੰ ਲੱਗਿਆ ਕਿਤੇ ਮੈਡਮ ਹੱਸੂਗੀ ਮਾੜਾ ਆ।
ਗਾਲਾਂ ਦਾ ਪ੍ਰਯੋਗ ਨਾ ਕੀਤਾ ਜਾਵੇ।
ਕਹਿੰਦਾ ਤੁਸੀਂ ਮੋਰ ਕਹਿਣਾ ਮੂਹਰੇ ਜਾ ਕੇ, ਕਹਿੰਦਾ ਮੈਂ ਬਾਜ ਕਹਿ ਦੂੰਗਾ, ਦੋਨੇ ਦੇਖ ਲੈਂਦੇ।
ਫਿਰ ਮੇਰੇ ਨੰਬਰ ਤਾਂ ਹੀ ਬਣਨਗੇ ਕੈਮਰੇ ਤੇ ਫਿਰ।
ਉਹ ਸੀਆਰ ਹੈ ਨਾ ਜੀ, ਫਿਰ ਰਿਸਪੌਂਸਿਬਿਲਟੀ ਨਿਭਾ ਰਿਹਾ ਸੀ ਸੀਆਰ ਹੋਣ ਦੀ।
ਅੱਛਾ, ਇਹਨਾਂ ਨੇ ਇਹਨੇ ਪਹਿਲੇ ਕਹਿਤਾ ਵੀ ਸਾਰਿਆਂ ਨੂੰ ਮੋਰ ਦੱਸਣਾ ਹੈ, ਆਪੇ ਬਾਜ ਦਾ।
ਇੱਜ਼ਤ ਰੱਖਣੀ ਪੈਂਦੀ ਮੈਡਮ ਆਪਣੇ
ਸਾਨੂੰ ਤਾਂ ਕਹਿ ਕੇ ਗਿਆ ਕੀ ਯਾਰ
ਮੈਂ ਤਾਂ ਜੀ
ਦੋਸਤਾਂ ਦੀ।
ਆ ਹੁਣ ਜੇ ਕੁਝ
ਮੈਂ ਤਾਂ ਜੀ
ਫੇ ਯਾਰ
ਨਾ ਦੱਸੇ ਫਿਰ ਯਾਰ।
ਪੇਪਰਾਂ 'ਚ ਵੀ ਇਹਨਾਂ ਨੂੰ ਐਂ ਕਹਿ ਦਿੰਦਾ ਹੁੰਦਾ ਸੀਗਾ ਵੀ ਇਹ ਆਹ ਵਾਲੇ ਐਮ ਸੀ ਕਿਊ ਦਾ ਇਹ ਆਨਸਰ ਨਹੀਂ ਹੈਗਾ, ਬੀ ਆ, ਆਪ ਮੇਰਾ ਟਿਕ ਸੀ ਹੁੰਦਾ ਸੀਗਾ ਜੀ।
ਅੱਛਾ
ਐਂ ਆ ਜੀ।
ਤਾਂ ਹੀ ਫੇਰ ਹੋ ਗਿਆ ਇਹ।
ਤਾਂ ਹੀ।
ਤਾਂ ਵੀ ਇਹਨਾਂ ਨੇ ਹਿੱਸਾਂ ਦੀ ਇਹਨਾਂ ਜੀ ਮੈਨੂੰ ਨਜ਼ਰ ਲੱਗ ਗਈ, ਮੈਂ ਫੇਲ ਹੋ ਗਿਆ ਜੀ।
ਅੱਛਾ, ਫੇਲ ਹੋ ਗਏ ਹੋ।
ਹਾਂਜੀ,
ਅੱਛਾ ਠੀਕ ਹੈ। ਫਿਰ ਉਮੀਦ ਸੀਗੀ ਵੀ ਇਹਨਾਂ ਨੂੰ ਰੋ- ਕਹਿੰਦੇ ਨੇ ਵੀ ਯਾਰ ਜਿਹੜੇ ਹੁੰਦੇ ਨੇ ਨਾ, ਜਦੋਂ ਯਾਰ ਪਾਸ ਹੋ ਜੇ ਤਾਂ ਸਭ ਤੋਂ ਜ਼ਿਆਦਾ ਦੁੱਖ ਲੱਗਦਾ ਹੈ, ਪਰ ਜਦੋਂ ਆਪਾਂ ਫੇਲ ਹੋ ਜਾਈਏ ਫਿਰ ਉਹ ਤੋਂ ਘੱਟ ਆਪਣਾ ਜਿਹੜਾ ਦੁੱਖ ਆ ਉਹ ਘੱਟ ਲੱਗਦਾ ਹੈ, ਪਰ ਜਿਹੜਾ ਯਾਰ ਪਾਸ ਹੋ ਜੇ ਉਹਦਾ ਵਾਧੂ ਲੱਗਦਾ। ਕਿੰਨੇ ਕੁ ਪਰਸੈਂਟ ਸੱਚ?
ਨਹੀਂ, ਐ ਕੋਈ ਗੱਲ ਨਹੀਂ ਜੀ, ਇਹ ਕੋਈ ਗੱਲ ਨਹੀਂ ਜੀ।
ਇਹ ਤਾਂ ਜੀ ਗਲਤ ਆ। ਹੁਣ ਦੇਖੋ ਜੀ, ਚਾਰ ਸਾਲ ਦੀ ਡਿਗਰੀ, ਅੱਠ ਸਾਡੇ ਸਮੈਸਟਰ ਨੇ। ਅਸੀਂ ਤਾਂ ਜੀ ਗਾਲ ਕੱਢਦੇ ਹੁੰਦੇ ਆ ਵੀ ਸਾਲੇ ਅਗਲੇ ਸਮੈਸਟਰ 'ਚ ਤੂੰ ਫੇਲ ਹੋ ਜਾਵੇਂ, ਸਾਡੇ ਬਰੋਬਰ ਹੀ ਰਵੇਂ। ਇੱਥੇ ਜੀ ਕੋਈ
ਉਹੀ ਤਾਂ ਕਹਿੰਦੇ ਮੱਚਦੇ ਆਪਾਂ ਤਾਂ
ਇਹ ਮਚੇਮਾ ਨਹੀਂ ਹੁੰਦਾ ਜੀ, ਇਹ ਪਿਆਰ ਵਾਲੀ ਗਾਲ ਹੀ ਹੁੰਦੀ ਆ ਬਸ।
ਇਹ ਪਿਆਰ ਵਾਲੀ ਗਾਲੀ ਹੁੰਦੀ ਆ
ਹਾਂ,
ਵੀ ਵੀ
ਯਾਰ।
ਇਹ
ਮਤਲਬ ਆਪ ਤਾਂ ਅੱਗੇ ਵਧੀਆ ਨੇ, ਆਪਣੇ ਯਾਰ ਦੋਸਤਾਂ ਨੂੰ ਵੀ ਨਾ ਅੱਗੇ
ਇਕੱਠੇ ਕੱਟਾਂਗੇ,
ਨਹੀਂ ਜੀ,
ਵਧਣ।
ਸਾਰਿਆਂ ਨੂੰ ਨਾਲ ਹੀ ਲੈ ਕੇ ਚੱਲੀਏ ਨਾ ਜਿੱਥੇ ਵੀ ਜਾਈਏ,
ਵਧਣਾ ਜ਼ਰੂਰ ਹੈ ਜੀ, ਇਕੱਠੇ ਚੱਲਾਂਗੇ, ਇਕੱਠੇ ਚੱਲਾਂਗੇ।
ਗੱਲ ਸਹੀ ਹੈ ਤੇ
ਜੇ ਸਮੈਸਟਰ ਬੈਕ ਲੱਗਦਾ
ਇਕੱਠੇ ਬੈਗ
ਹੁਣ
ਸਾਰਿਆਂ ਨੂੰ।
ਲਵਾਵਾਂਗੇ।
ਹੁਣ ਤੁਸੀਂ ਹੁਣ ਤੁਸੀਂ ਇਹ ਹਿਸਾਬ ਲਾ ਲਓ ਜੀ, ਅਸੀਂ ਦੋ ਚਾਰ ਛੇ ਜਾਣੇ ਆ, ਠੀਕ
ਹਾਂ।
ਹੂੰ
ਆ, ਦੋ ਸਾਡੇ ਨਾਲ ਦੇ ਹੀ ਆਏ ਨਹੀਂਗੇ, ਅਸੀਂ ਅੱਠ ਜਾਣੇ ਆ, ਹੋਸਟਲ ਅੱਠ ਹੀ ਬਾਥਰੂਮ, ਅਸੀਂ ਨਹਾਉਣ ਵੀ ਸਵੇਰੇ ਇਕੱਠੇ ਹੀ ਜਾਂਦੇ ਆ।
ਹੂੰ
ਹੋਰ ਹਿਸਾਬ ਲਾ ਲਓ ਵੀ ਹੁਣ ਅਸੀਂ ਹੋਰ ਕੀ ਕਰੀਏ, ਇਕੱਠੇ ਹੀ ਰਹਿੰਦੇ ਆ ਜੀ।
ਇਹਦੀ ਇਹ ਤਾਂ ਸਾਡੇ ਪਹਿਲਾਂ ਵੀ ਉਹਦੇ ਵਿੱਚ ਆਇਆ ਹੋਇਆ, ਕਹਿੰਦਾ ਇਹਦੀ ਸਹੇਲੀ ਨਹੀਂ ਬਣਨੀ, ਇਹਦੀ ਸਹੇਲੀ ਤਾਂ ਬਣਵਾ ਦਿਓ।
ਓਏ ਜੀ ਜੀ ਕੈਮਰੇ ਮੂਹਰੇ ਝੂਠ ਬੋਲ ਦਿੰਦਾ ਵਾ ਊਂ ਤਾਂ ਜੀ।
ਅੱਛਾ,
ਸਾਡੀਆਂ
ਉਦਾਂ
ਸਹੇਲੀ ਹੈਗੀ ਆ?
ਦੋ
ਬੈਕਗ੍ਰਾਉਂਡ ਤੇ ਤਾਂ
ਨਹੀਂ ਹੈਗੀ।
ਦੋ ਭਾਬੀਆਂ ਨੇ ਜੀ।
ਤਿੰਨ ਚਾਰ
ਅੱਛਾ, ਕਿਹਦੀ ਕਿਹਦੀ ਸਹੇਲੀ ਹੈ ਤੁਹਾਡੀ? ਹੈਗੀ ਤੁਹਾਡੀ ਹੈਗੀ?
ਨਹੀਂ ਨਹੀਂ ਜੀ, ਆਪਾਂ ਸਿੰਗਲ ਆ।
ਨਹੀਂ।
ਮਤਲਬ
ਵਿਕਾਸ ਝੂਠ ਨਹੀਂ ਬੋਲਣਾ।
ਓਏ ਕੱਲ ਇਹਦੀ ਵੀਡੀਓ ਵੀ ਲੀਕ ਹੋ ਕੇ ਆਈ ਹੈ।
ਅੱਛਾ,
ਹਾਂਜੀ।
ਕੈਮਰੇ ਤੇ ਝੂਠ ਨਹੀਂ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ? ਫਰਸਟ ਈਅਰ ਹੈ ਕਿ ਸੈਕਿੰਡ ਈਅਰ ਹੈ?
ਫਸਟ ਈਅਰ ਹੈ, ਸੈਕਿੰਡ ਸਮੈਸਟਰ।
ਫਸਟ ਈਅਰ। ਕਿੱਦਾਂ ਦਾ ਜਾ ਰਿਹਾ? ਵਧੀਆ ਜਾ ਰਿਹਾ?
ਬਹੁਤ ਵਧੀਆ।
ਬਹੁਤ ਇੰਜੋਇਮੈਂਟ ਪੂਰਾ ਹੋ ਰਿਹਾ?
ਪੂਰੀ।
ਘਰੋਂ ਬਾਹਰ ਆ ਕੇ ਕਹਿੰਦੇ ਨਹੀਂ ਵੀ ਬਹੁਤ ਜ਼ਿਆਦਾ ਐਸ਼ ਹੋ ਜਾਂਦੀ, ਜਦੋਂ ਆਪਾਂ ਘਰੇ ਰਹਿੰਦੇ ਨੇ ਐਂ ਕਹਿੰਦੇ ਵੀ ਬੜੀ ਇੰਸਟਰਕਸ਼ਨ ਹੈ, ਇੱਧਰ ਨਹੀਂ ਜਾਣ ਦੇਣਾ, ਘਰਦੇ ਨੇ ਬਾਰ-ਬਾਰ ਫੋਨ ਕਰਨਾ ਹੈ। ਹੁਣ ਕਿੱਦਾਂ ਦੀ ਲੱਗਦੀ ਹੈ ਲਾਈਫ? ਉਹ ਵਧੀਆ ਸੀ ਕਿ ਇਹ ਵਧੀਆ ਹੈ?
ਨਹੀਂ, ਦੋਨੇ ਆਪਦੀ ਆਪਦੀ ਜਗ੍ਹਾ ਵਧੀਆ। ਹੁਣ ਵੀ ਇੱਥੇ ਆ ਕੇ ਵੱਧ ਤੋਂ ਵੱਧ ਦੋ ਹਫ਼ਤੇ ਰਹੀਦਾ, ਫਿਰ ਘਰ ਜਾਣ ਨੂੰ ਦਿਲ ਕਰ ਪੈਂਦਾ ਵੀ ਘਰੇ ਜਾ ਵੜੀਏ।
ਅੱਛਾ,
ਬਸ ਫਿਰ ਘਰੋਂ ਆਉਣ ਦਾ ਵੀ ਨਹੀਂ ਦਿਲ ਕਰਦਾ ਵੀ ਹਾਏ ਮੰਡੇ ਸੁਬਾਹ ਉੱਠ ਕੇ ਜਾਣਾ ਪੈਣਾ। ਪਰ ਇੱਥੇ ਆ ਕੇ ਫਿਰ ਨੋਰਮਲ ਹੋ ਜਾਂਦਾ, ਵਧੀਆ ਲੱਗਦਾ ਸਾਰਾ ਕੁਛ।
ਵਧੀਆ ਲੱਗਦਾ। ਫੇਵਰੇਟ ਟੀਚਰ ਕਿਹੜੀ ਹੈ ਕਿ ਹਾਂ, ਜਾਂ ਫੇਵਰੇਟ ਸਬਜੈਕਟ ਕਿਹੜਾ ਹੈ? ਸੋਚਣ ਬਹਿ ਗਏ, ਮੈਨੂੰ ਲੱਗਦਾ ਹੈ ਨਹੀਂ ਕੋਈ।
ਨਹੀਂ ਨਹੀਂ, ਆਪਣੇ ਕੋਰਸ ਮਤਲਬ ਇੰਟਰਨਲ ਹੀ ਮੈਨੂੰ ਵਧੀਆ ਲੱਗਦੇ, ਇੰਟਰਸਟਿੰਗ, ਜਿਹੜੇ ਕੁਕਿੰਗ ਦੇ ਰਿਲੇਟਡ ਹੈਗੇ ਆ, ਕਿਉਂਕਿ ਇੰਟਰਸਟਿੰਗ ਹੈ, ਸਾਰਾ ਕੁਛ ਖੁਦ ਕਰਨਾ ਹੁੰਦਾ, ਪ੍ਰੈਕਟੀਕਲ ਹੁੰਦੇ ਉਹਦੇ ਵਿੱਚ, ਤਾਂ ਸਭ ਤੋਂ ਇੰਟਰਸਟਿੰਗ ਕੋਰਸ ਕੁਕਿੰਗ ਹੈ।
ਹੂੰ ਚਲੋ ਇਹ।